ਜੇ ਮੈਂ ਬਹਿ ਗਿਆ, ਤੁਸੀਂ ਤਾਂ ਵੱਡੇ ਹੋ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਨਵੀਂ ਟੀਮ ਸੱਸਾ ਜੀ ਦੀ ਅਗਵਾਈ ਹੇਠ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਵਾਸਤੇ ਚੁਣੀ ਗਈ ਹੈ, ਮੈਂ ਸਾਰੀ ਨਵੀਂ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਸਾਰੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਤੇ ਸਾਰੇ ਮੈਂਬਰਸ ਨੂੰ ਵਧਾਈ ਦੇਣਾ ਚਾਹੁੰਦਾ। ਸਿੱਖ ਕੌਮ, ਇੱਕ ਸਿੱਖ ਧਰਮ ਇਕੱਲਾ ਹੀ ਧਰਮ ਹੈ ਜਿਹੜਾ ਇਲੈਕਟਿਡ ਰਿਪਰੈਜ਼ੈਂਟੇਟਿਵ ਰਾਹੀਂ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲਦਾ ਹੈ। ਕਿਸੇ ਧਰਮ 'ਚ ਇੰਨੀ ਡੈਮੋਕ੍ਰੇਸੀ ਨਹੀਂ ਜਿਵੇਂ ਆਪਣੀ ਹੈ। ਤੇ ਵੱਡੀ ਗੱਲ ਹੈ, ਭਾਵੇਂ ਐਸਜੀਪੀਸੀ ਹੈ, ਭਾਵੇਂ ਡੀਜੀਪੀਸੀ ਹੈ, ਹਰ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੇ ਆ। ਇਲੈਕਸ਼ਨ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ ਹੁੰਦੇ ਆ, ਕੋਈ Sukhbir Singh Badal ਨਹੀਂ ਕਰਾਉਂਦਾ। ਇਲੈਕਸ਼ਨ ਕਮਿਸ਼ਨ ਥੱਲੇ ਸਟੇਟ ਗਵਰਨਮੈਂਟ ਇਨਵੋਲਵ ਹੁੰਦੀ ਹੈ, ਸਟੇਟ ਗਵਰਨਮੈਂਟ ਵੋਟਾਂ ਬਣਾਉਂਦੀ ਹੈ। ਵੋਟਾਂ ਬਣ ਕੇ ਫਿਰ ਇਲੈਕਸ਼ਨ ਜਿਵੇਂ ਪਾਰਲੀਮੈਂਟ ਦੇ ਮੈਂਬਰ ਐਮਐਲਏ ਦੇ ਹੁੰਦੇ, ਉਵੇਂ ਹੀ ਹੁੰਦੇ ਆ ਤੇ ਤੁਸੀਂ ਆਪਣੇ ਨੁਮਾਇੰਦੇ ਚੁਣਦੇ ਹੋ। ਆ ਜਿਹੜੇ ਲੋਕ ਤੁਹਾਡੇ ਖਿਲਾਫ ਬੋਲਦੇ ਆ, ਹਰ ਵਾਰ ਆਪਣੇ ਉਮੀਦਵਾਰ ਖੜੇ ਕਰਦੇ ਆ। ਭਾਵੇਂ Punjab ਦੇਖਿਆ ਹੋਣਾ, ਜਦੋਂ ਦੀ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ Shiromani Akali Dal ਨੂੰ ਹੀ ਸੇਵਾ ਦਿੱਤੀ ਗਈ ਹੈ ਸਿੱਖ ਸੰਗਤ ਨੇ। Shiromani Akali Dal ਪੰਥ ਦੀ ਨੁਮਾਇੰਦਾ ਜਥੇਬੰਦੀ। ਆਪਾਂ ਖੁਸ਼ਕਿਸਮਤ ਹੈ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਇਕੱਠੇ ਆ। ਜਿਹੜੀਆਂ ਕੌਮਾਂ ਵੰਡੀਆਂ ਜਾਂਦੀਆਂ, ਉਹਨਾਂ ਦੀ ਤਾਕਤ ਘਟ ਜਾਂਦੀ ਹੈ ਤੇ ਉਹਨਾਂ ਨੂੰ ਪੁੱਛਦਾ ਵੀ ਨਹੀਂ। Shiromani Akali Dal ਅਠਾਨਵੇਂ ਸਾਲ ਪੁਰਾਣੀ ਪਾਰਟੀ ਹੈ, ਅਗਲੇ ਦੋ ਸਾਲ ਬਾਅਦ ਸੌ ਸਾਲ ਪੂਰੇ ਹੋ ਜਾਣਗੇ। ਇਹ ਤੋਂ ਪੁਰਾਣੀ ਪਾਰਟੀ ਦੇਸ਼ 'ਚ ਨਹੀਂ ਹੈ। ਇਤਿਹਾਸ ਗਵਾਹ ਹੈ ਕਿ ਜਿੱਥੇ ਵੀ ਕੋਈ ਸਿੱਖ ਭੈਣ ਭਰਾ ਨੂੰ ਦੁਨੀਆ ਸਮੱਸਿਆ ਆਉਂਦੀ ਹੈ, Shiromani Akali Dal ਹੀ ਲੜਾਈ ਲੜਦੀ ਹੈ। ਸੋ ਅੱਜ ਦਿੱਲੀ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਵੇਂ ਐਸਜੀਪੀਸੀ ਉਵੇਂ ਦਿੱਲੀ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਹੋਂਦ ਲਿਆਉਣ ਵਾਸਤੇ ਵੀ ਸਭ ਤੋਂ ਵੱਧ ਕੁਰਬਾਨੀਆਂ Shiromani Akali Dal ਨੇ ਕੀਤੀਆਂ। Shiromani Akali Dal ਦੇ ਲੀਡਰਾਂ ਨੇ ਜੇਲ੍ਹਾਂ 'ਚ ਗਏ, ਇੱਥੇ ਕੁਰਬਾਨੀਆਂ ਦਿੱਤੀਆਂ, ਧਰਨੇ ਦਿੱਤੇ, ਲੜਾਈ ਲੜੀ ਤੇ ਫਿਰ ਦਿੱਲੀ ਵਿੱਚ ਆਪਣੇ ਸਿੱਖ ਸੰਗਤ ਨੂੰ ਆਪਣਾ ਹੱਕ ਮਿਲਿਆ, ਆਪਣਾ ਗੁਰਦੁਆਰਾ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ।
ਛੇ ਮਹੀਨੇ ਜੇਲ੍ਹਾਂ ਕੱਟੋ
ਛੇ ਛੇ ਮਹੀਨਾ ਆਪਾਂ ਇੱਥੇ ਜੇਲ੍ਹਾਂ 'ਚ ਮੋਰਚੇ ਲੱਗੇ ਗਏ।
ਮੋਰਚਾ
ਸੋ ਜਿਹੜਾ ਮੇਰਾ ਕਹਿਣ ਦਾ ਭਾਵ ਹੈ ਕਿ ਕਮੀਆਂ ਥੋੜਾ ਮੋਟਾ ਹੁੰਦੀਆਂ ਰਹਿੰਦੀਆਂ, ਕੁਝ ਵੀ ਹੁੰਦਾ, ਪਰ ਪਾਰਟੀ ਪਾਰਟੀ ਹੁੰਦੀ ਹੈ, ਆਪਣੀ ਮਾਂ ਪਾਰਟੀ ਮਾਂ ਪਾਰਟੀ ਹੁੰਦੀ ਹੈ। ਤੋ ਮੈਂ ਬੇਨਤੀ ਕਰਦਾ, ਜਿਹੜੀ ਨਵੀਂ ਟੀਮ ਆਈ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਇੱਕ ਬੜਾ ਸਿੱਖ ਕੌਮ ਦੀ ਤੁਸੀਂ ਸੇਵਾ ਕਰਨੀ ਹੈ। ਆ ਜੋ ਗੁਰੂ ਘਰ 'ਚ ਜੋ ਸੇਵਾ ਹੈ, ਸਹੀ ਮਾਇਨੇ ਪੰਥ ਦੀ ਸੇਵਾ ਹੈ। ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਬੜੀ ਮਿਹਨਤ ਕਰਨੀ ਹੈ। ਜਿਵੇਂ ਆਸਾਂ ਨਾਲ ਤੁਹਾਨੂੰ ਬਣਾਇਆ ਹੈ, ਇੱਕ ਯੰਗ ਟੀਮ ਹੈ, ਬੇਨਤੀ ਕਰਾਂਗਾ ਕਿ ਤੁਸੀਂ ਪੂਰੀ ਡੈਮੋਕ੍ਰੈਟਿਕ ਸਿਸਟਮ ਨਾਲ ਸਾਰੇ ਸੰਗਤਾਂ ਨੂੰ ਨਾਲ ਲੈ ਕੇ, ਸੰਗਤ ਦੀ ਇਨਵੋਲਵਮੈਂਟ ਹਰ ਚੀਜ਼ ਹੋਣੀ ਚਾਹੀਦੀ ਹੈ। ਤੇ ਖਾਸ ਕਰਕੇ ਮੈਂ ਪੁਰਾਣੇ ਲੀਡਰ ਸਾਡੇ ਜਿਹੜੇ ਮੇਨ ਹਿੱਤ ਸਾਹਿਬ ਵੀ ਇੱਥੇ ਆਏ ਹੈ, ਹਿੱਤ ਮਨਜੀਤ ਜੀ ਅੰਮ੍ਰਿਤਸਰ ਗਏ ਹੈ, ਅਤੇ ਹਿੱਤ ਸਾਹਿਬ ਮੈਨੂੰ ਲੱਗਦਾ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ ਦੇ ਮੈਨੂੰ ਆਸ਼ੀਰਵਾਦ ਦਿੰਦੇ ਰਹੇ ਹੈ। ਸੋ ਆ ਇੱਕ ਟੀਮ ਇੰਨੀ ਪੁਰਾਣੀ ਵਧੀਆ ਟੀਮ ਹੈ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਵਧਾਈ ਦੇਣਾ ਚਾਹੁੰਦਾ। ਮੈਂ ਆਸ ਕਰਦਾ ਕਿ ਆ ਜਿਹੜੀ ਦੋ ਸਾਲ ਤੁਹਾਡਾ ਟੈਨਿਓਰ ਹੈ, ਇੱਕ ਐਗਜ਼ਾਮਪਲ ਬਣ ਕੇ ਰਹੂਗਾ ਤੇ ਤੁਸੀਂ ਇਹ ਜਿਹਾ ਆਪਣਾ ਪੱਖ ਪੇਸ਼ ਕਰੋਗੇ, ਇਹ ਜਿਹੀ ਸੇਵਾ ਕਰੋਗੇ ਤੇ ਤੁਹਾਨੂੰ ਪ੍ਰਮਾਤਮਾ ਵੀ ਤੁਹਾਡੇ ਸਿਰ ਤੇ ਆਸ਼ੀਰਵਾਦ ਰੱਖੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ?
Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ।